ਸੋਨੀ ਬਾਈ ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Maha Punjab USA ਤੇ। ਅੱਜ ਅਸੀਂ ਪਹੁੰਚੇ ਹਾਂ ਜੀ ਬਾਬਾ ਖਵਾਜਾ ਖਿਜ਼ਰ ਜੀ ਨੀਲੋਂ ਵਾਲੀ ਸਰਕਾਰ ਦੇ ਦਰਬਾਰ ਤੇ ਹਾਜ਼ਰੀ ਲਵਾਈ। ਪਹਿਲਾਂ ਦੀ ਤਰ੍ਹਾਂ ਸਾਡੇ ਨਾਲ ਨੇ ਜੀ ਬਾਈ ਮਨਜੋਤ ਸਿੰਘ ਜੀ ਗਰੇਵਾਲ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਤੁਹਾਡਾ ਬਹੁਤ ਬਹੁਤ ਸਵਾਗਤ ਜੀ ਇੱਥੇ ਆਉਣ ਤੇ, ਧੰਨਵਾਦ ਤੁਹਾਡਾ।
ਦਰਸ਼ਕੋ, ਬਾਈ ਜੀ ਸਮਾਜਿਕ ਮੁੱਦਿਆਂ ਤੇ ਬਹੁਤ ਵਧੀਆ ਬੋਲਦੇ ਨੇ। ਉਹਨਾਂ ਨੂੰ ਸਵਾਲ ਕੀਤਾ ਸੀ ਵਿਦਿਆ ਤੇ ਸਿਹਤ ਦੇ ਮਾਮਲੇ 'ਚ।
ਤੁਸੀਂ ਵੇਖਿਆ ਹੋਣਾ, ਪਹਿਲਾਂ ਬੀਬੀਆਂ ਦੇ ਬੱਚਾ ਹੁੰਦਾ ਸੀ, ਦੱਸੋ ਕਿੰਨਿਆਂ ਦੇ ਆਪਰੇਸ਼ਨ ਹੁੰਦੇ ਸੀ? ਨਾਰਮਲ ਬੱਚਾ ਹੁੰਦਾ ਸੀ। ਅੱਜ ਅਸੀਂ ਆਪ ਜਾ ਕੇ ਕਹਿ ਰਹੇ ਹਾਂ ਕਿ ਨਾ ਜੀ, ਤਕਲੀਫ ਨਹੀਂ ਹੋਣੀ ਚਾਹੀਦੀ, ਆਪਰੇਸ਼ਨ ਕਰ ਦਿਓ ਜੀ। ਤੇ ਉਹ ਤਾਂ ਬੈਠੇ ਆ, ਸਾਡੇ ਕੋਲ ਆਵੇ ਕੋਈ। ਉਹ ਤੁਹਾਡੀ ਗੱਲ ਹੋਈ ਵੀ ਕਰੋੜ ਕਰੋੜ ਲਾਇਆ, 2-2 ਕਰੋੜ ਕਮਾਉਣਾ ਉਹਨਾਂ ਨੇ। ਸਾਨੂੰ ਆਪ ਨੂੰ ਵੀ ਇਹ ਗੱਲ ਦੇਖਣੀ ਪਊਗੀ। ਅਸੀਂ ਕਿਤੇ ਵੀ ਜਿਹੜੇ ਕੋਈ, ਮੈਂ ਇੱਕ ਆਪਣੇ ਪਰਿਵਾਰ ਦੀ ਗੱਲ ਦੱਸਦਾ, ਸਾਡੇ ਪਰਿਵਾਰ 'ਚ ਕੋਈ ਬਿਮਾਰ ਹੋ ਗਿਆ, ਉਹ ਦਵਾਈ ਦਵਾਈ ਲੈਂਦੇ ਰਹੇ ਡਾਕਟਰਾਂ ਤੋਂ, ਮਹਿੰਗੀਆਂ ਮਹਿੰਗੀਆਂ ਦਵਾਈਆਂ ਲੈਂਦੇ ਰਹੇ, ਉਹ ਠੀਕ ਨਹੀਂ ਹੋਏ। ਤੇ ਇੱਕ ਡਾਕਟਰ, ਛੋਟਾ ਜਿਹਾ ਕਲੀਨਿਕ ਉਹਦਾ, ਸਾਨੂੰ ਕਿਸੇ ਨੇ ਦੱਸਿਆ, ਅਸੀਂ ਉੱਥੇ ਭੇਜਤਾ ਉਹਨੂੰ। ਉਸ ਡਾਕਟਰ ਦੀ ਇੱਕ ਹਫ਼ਤੇ ਦੀ ਦਵਾਈ ਨਾਲ ਉਹ ਠੀਕ ਹੋ ਗਿਆ ਬੰਦਾ ਸਾਡਾ। ਠੀਕ ਹੋ ਗਿਆ ਤਾਂ ਅਸੀਂ ਉਹਨੂੰ ਕਿਹਾ ਵੀ ਦੁਬਾਰਾ ਜਾ ਬਈ ਉਸ ਡਾਕਟਰ ਕੋਲੇ। ਤਾਂ ਬੰਦੇ ਦਾ ਜਵਾਬ ਪਤਾ ਕੀ ਸੀ ਸਾਡੇ ਦਾ? ਕਹਿੰਦਾ ਮੈਂ ਹਜ਼ਾਰਾਂ ਰੁਪਈਆ ਫੀਸ ਦੇ ਕੇ ਦੇਖ ਲਿਆ, ਇੰਨੀਆਂ ਇੰਨੀਆਂ ਮਹਿੰਗੀਆਂ ਦਵਾਈਆਂ ਦੇ ਕੇ ਦੇਖ ਲਈਆਂ, ਉਹਨੇ ਤਾਂ ਮੈਨੂੰ ਹਫ਼ਤੇ ਦੀ ਦਵਾਈ 100 ਰੁਪਈਏ ਦੀ ਦਿੱਤੀ ਹੈ, ਇਹਦੇ ਨਾਲ ਕਿਵੇਂ ਠੀਕ ਹੋ ਜਾਊਂਗਾ ਮੈਂ? ਹਜ਼ਾਰਾਂ ਵਾਲੀਆਂ ਦਾ ਤਾਂ ਠੀਕ ਨਹੀਂ ਹੋਇਆ ਮੈਂ, ਮੈਂ ਤਾਂ ਕਿਤੋਂ ਹੋਰ ਦਵਾਈ ਲਿਆਉਂਗਾ। ਜਦ ਕਿ ਉਹ 100 ਰੁਪਈਏ ਵਾਲੀ ਨੇ ਠੀਕ ਕਰਤਾ ਉਹਨੂੰ। ਇਹ ਸਾਡੇ ਵੀ ਮਨ ਸਮਝਾਉਣੇ ਪੈਣੇ ਆ, ਸਾਨੂੰ ਵੀ ਦੇਖਣਾ ਪੈਣਾ ਕਿ ਕੌਣ ਸਹੀ ਹੈ, ਕੌਣ ਗਲਤ ਹੈ। ਜਦੋਂ ਅਸੀਂ ਆਪ ਨਹੀਂ ਖਿਆਲ ਰੱਖਾਂਗੇ ਇਸ ਚੀਜ਼ ਦਾ, ਤਾਂ ਫਿਰ ਲੁੱਟ ਹੋਣੀ ਹੈ ਬਈ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਵੇਖਿਆ ਕਿ ਜਿੰਨਾ ਮੈਡੀਕਲ ਔਰ ਸਿੱਖਿਆ ਜਿਹੜੀ ਸਾਡੀ ਹੈ ਨਾ, ਉਹਦੇ 'ਚ ਲੁੱਟ ਹੋ ਰਹੀ, ਕਿਸੇ ਚੀਜ਼ 'ਚ ਨਹੀਂ ਹੋ ਰਹੀ। ਸੋ ਇਸ ਕਰਕੇ ਠੀਕ ਹੈ, ਪ੍ਰਾਈਵੇਟ ਉਹਨੇ ਕਰੋੜ ਲਾਇਆ, ਨੌਕਰੀ ਨਹੀਂ ਮਿਲੀ ਉਹਨੂੰ, ਸਰਕਾਰ ਸਭ ਨੂੰ ਨੌਕਰੀਆਂ ਦੇ ਵੀ ਨਹੀਂ ਸਕਦੀ, ਪਰ ਉਹਦਾ ਵੀ ਤੇ ਇਸ ਗੱਲ ਦਾ ਫਰਜ਼ ਬਣਦਾ ਨਾ ਕਿ ਮੈਂ ਡਾਕਟਰ ਬਣਿਆ ਤਾਂ ਮੇਰਾ ਫਰਜ਼ ਹੈ, ਡਾਕਟਰ ਨੂੰ ਰੱਬ ਦਾ ਦੂਜਾ ਰੂਪ ਮੰਨਦੇ ਆ, ਕਿ ਮੈਂ ਪੇਸ਼ੈਂਟ ਨੂੰ ਇੰਨਾ ਕੁ ਰੱਖਾਂ ਕਿ ਉਹ ਤੰਗ ਨਾ ਹੋਵੇ। ਅੱਜ ਤੁਸੀਂ ਦੇਖਿਆ ਕਈਆਂ ਦੇ ਘਰ-ਬਾਰ ਵਿਕ ਗਏ ਆਪਣਾ ਇਲਾਜ ਕਰਵਾਉਣ ਲਈ। ਇੱਥੇ ਸਾਡੇ ਕੋਲ ਆਉਂਦੀ ਹੈ ਸੰਗਤ, ਠੀਕ ਫੇਰ ਨਹੀਂ ਹੁੰਦੇ ਵਿਚਾਰੇ ਉਹ। ਕਿਉਂ ਨਹੀਂ ਹੁੰਦੇ ਉਹ ਠੀਕ? ਕੀ ਹੋਣਾ, ਉਹਨਾਂ ਦਾ ਸਭ ਕੁਝ ਵਿਕ ਗਿਆ, ਉਹਨਾਂ ਨੂੰ ਪਰੇਸ਼ਾਨੀ ਇੰਨੀ ਆ ਗਈ ਕਿ ਉਹ ਉਹਨਾਂ ਦੀ ਸੋਚ ਹੀ ਇੰਨੀ ਵੱਧ ਗਈ ਕਿ ਉਹ ਵਿਚਾਰੇ ਕਿੱਥੋਂ ਠੀਕ ਹੋ ਜਾਣਗੇ, ਵੀ ਮੇਰੇ ਤਾਂ ਪੱਲੇ ਕੁਝ ਨਹੀਂ ਰਿਹਾ।
ਅੱਜ ਹਸਪੀਟਲਾਂ ਦੇ ਵਿੱਚ ਤੁਸੀਂ ਜਾ ਕੇ ਵੇਖੋ, ਲੇਕਿਨ ਫਿਰ ਵੀ ਭਰੇ ਪਏ ਆ। ਇਹ ਸਰਕਾਰ ਨੂੰ ਔਰ ਸਾਨੂੰ ਲੋਕਾਂ ਨੂੰ ਸਾਰਿਆਂ ਨੂੰ ਮਿਲ ਕੇ ਸਾਥ ਦੇ ਕੇ ਇਹ ਸਿਸਟਮ ਨੂੰ ਸਹੀ ਕਰਨਾ ਪੈਣਾ ਕਿ ਸਾਡੀ ਐਜੂਕੇਸ਼ਨ ਔਰ ਸਾਡਾ ਮੈਡੀਕਲ ਜਿਹੜਾ ਉਹਨੂੰ ਸੁਧਾਰਿਆ ਜਾਵੇ। ਅੱਜ ਕੋਈ ਡਾਕਟਰ ਦਵਾਈ ਲਿਖਦਾ, ਪਿੱਛੇ ਜੇ ਬੜਾ ਰੌਲਾ ਪਿਆ ਸੀ, ਸਰਕਾਰ ਨੇ ਵੀ ਬੜਾ ਕਿਹਾ ਕਿ ਤੁਸੀਂ ਦਵਾਈ ਦਾ ਨਾਮ ਨਹੀਂ, ਸਾਲਟ ਲਿਖ ਸਕਦੇ ਹੋ, ਠੀਕ। ਲੇਕਿਨ ਉਹ ਡਾਕਟਰ ਲਿਖਦੇ ਆ ਦਵਾਈ ਦਾ ਨਾਮ। ਕਿਉਂ ਲਿਖਦੇ ਨੇ? ਕਿਉਂਕਿ ਉਹ ਜਿਹੜੇ ਕੈਮਿਸਟ ਕੋਲੇ ਭੇਜਣਾ ਉਹਨਾਂ ਨੇ, ਉਸੇ ਕੈਮਿਸਟ ਕੋਲੇ ਉਹਨੂੰ ਪਤਾ ਵੀ ਇਹ ਕੀ ਲਿਖਿਆ ਆ, ਠੀਕ ਹੈ। ਤੇ ਉਹ ਤੁਸੀਂ ਵੇਖਿਆ ਹੋਣਾ ਕਈ ਵਾਰ YouTube 'ਤੇ ਜਾਂ ਫੇਸਬੁੱਕ 'ਤੇ ਦੇਖਿਆ ਹੋਣਾ ਕਿ ਉਹ ਦਵਾਈ 20 ਰੁਪਏ ਦੀ ਹੈਗੀ ਤੇ ਉੱਤੇ ਪ੍ਰਿੰਟ ਰੇਟ ਹੈ 200 ਰੁਪਈਆ, ਤੇ ਫਿਰ ਪ੍ਰਿੰਟ ਰੇਟ 'ਤੇ ਵਿਕ ਰਹੀ ਹੈ। 180 ਰੁਪਏ ਦਾ ਚੂਨਾ ਲੱਗ ਰਿਹਾ ਮਰੀਜ਼ ਨੂੰ। ਤੇ ਕੀ ਕਰੂਗਾ ਜੀ ਮਰੀਜ਼? ਸਾਨੂੰ ਵੀ ਇਹਨਾਂ ਗੱਲਾਂ ਦਾ ਨਹੀਂ, ਅਸੀਂ ਕੈਂਪ ਲਾਉਂਦੇ ਰਹਿੰਦੇ ਹਾਂ ਇੱਥੇ ਮਰੀਜ਼ਾਂ ਵਾਸਤੇ। ਸਾਨੂੰ ਵੀ ਇਹ ਵੀ ਜਦੋਂ ਵਿੱਚ ਵੜੇ ਤਾਂ ਪਤਾ ਲੱਗਿਆ ਕਿ ਅਸੀਂ ਪਹਿਲਾਂ ਇੱਥੋਂ ਹੀ ਦਵਾਈਆਂ ਮੰਗਾ ਲੈਂਦੇ ਹੁੰਦੇ ਸੀ ਤੇ ਸਾਨੂੰ ਉਸੇ ਰੇਟ 'ਤੇ ਮਿਲਣੀਆਂ। ਉਹ ਜਦੋਂ ਅਸੀਂ ਜਿੱਥੋਂ ਦਵਾਈਆਂ ਹੋਲਸੇਲ ਦੀਆਂ ਆਉਂਦੀਆਂ ਨੇ, ਅਸੀਂ ਉੱਥੇ ਜਾ ਕੇ ਪਤਾ ਕੀਤਾ, 60-60, 70-70% ਡਿਸਕਾਊਂਟ ਹੈ। ਜਿਹੜੀ 100 ਰੁਪਏ ਦੀ ਦਵਾਈ ਆ, ਉੱਥੇ 30 ਦੀ ਮਿਲੂਗੀ ਤੁਹਾਨੂੰ। ਹੁਣ ਤੁਸੀਂ ਦੱਸੋ, ਜਿਹੜਾ ਡਾਕਟਰ ਲਿਖ ਕੇ ਦੇ ਰਿਹਾ ਉਹ 30 ਰੁਪਈਆਂ ਦੀ ਦਵਾਈ 100 'ਚ ਪੈਣੀ ਆ, ਉਹਨੂੰ ਦੇਣੀ ਆ ਉਹਨੂੰ ਮਰੀਜ਼ ਨੂੰ, ਤੇ ਉਹ ਡਾਕਟਰ ਦੀ ਕਮਿਸ਼ਨ ਨਹੀਂ ਹੋਗੀ ਤਾਂ ਹੋਰ ਕੀ ਹੈ? ਹਾਂਜੀ, ਮਰੀਜ਼ ਕਿੱਥੇ ਕਿੱਥੇ ਜਾਊਗਾ ਨਾ ਜੀ? ਉਹਨੇ ਡਾਕਟਰ ਦੀ ਫੀਸ ਦੇਤੀ, ਡਾਕਟਰ ਦਾ ਮਤਲਬ ਹੈ ਉਹਨੇ ਆਪਣੀ ਫੀਸ ਲੈ ਲਈ, ਉਹਨੂੰ ਹੁਣ ਸਹੀ ਸਲਾਹ ਦੇਵੇ ਕਿ ਫਲਾਨੀ ਜਗ੍ਹਾ ਤੋਂ ਦਵਾਈ ਲੈ, ਉੱਥੇ ਤੈਨੂੰ ਠੀਕ ਹੋ ਜਾਊਗਾ, ਤੈਨੂੰ ਸਸਤਾ ਪਊਗਾ। ਇਹ ਕਰਨ ਦੀ ਬਜਾਏ ਡਾਕਟਰ ਆਪਣਾ ਕੋਡ ਵਰਡ ਲਿਖ ਕੇ ਦਿੰਦਾ ਔਰ ਉਹਦੀ ਕਮਿਸ਼ਨ ਬਣ ਰਹੀ ਹੈ। ਤੁਸੀਂ ਅੱਜ ਕਿਸੇ ਡਾਕਟਰ ਕੋਲ ਵੀ ਚਲੇ ਜਾਓ, ਹਾਂ ਠੀਕ, ਸਾਰੇ ਹੀ ਮਾੜੇ ਨਹੀਂ ਹੁੰਦੇ ਫੀਲਡ ਦੇ ਵਿੱਚ, ਸਾਰੇ ਹੀ ਚੰਗੇ ਨਹੀਂ ਹੁੰਦੇ। ਮੈਂ ਤੁਹਾਨੂੰ ਇੱਥੇ ਇੱਕ ਇਹੋ ਜਿਹੇ ਵੀ ਡਾਕਟਰ ਦਿਖਾ ਸਕਦਾ ਜਿਨ੍ਹਾਂ ਨੇ ਸਰਕਾਰੀ ਨੌਕਰੀਆਂ ਛੱਡ ਕੇ ਲੋਕਾਂ ਦਾ ਭਲਾ ਕਰਨਾ ਸ਼ੁਰੂ ਕੀਤਾ। ਹਾਂਜੀ, ਕਿ ਨਹੀਂ, ਮੈਂ ਇੱਥੇ ਵੀ ਚੰਗੀ ਤਰ੍ਹਾਂ ਭਲਾ ਨਹੀਂ ਕਰ ਸਕਦਾ, ਮੈਂ ਆਪਣਾ ਕਲੀਨਿਕ ਖੋਲ੍ਹ ਕੇ ਮੈਂ ਲੋਕਾਂ ਦਾ ਭਲਾ ਕਰਨਾ। ਸਾਰੇ ਇੱਕ ਬਰੋਬਰ ਨਹੀਂ ਹੈਗੇ, ਹਰ ਫੀਲਡ ਦੇ ਵਿੱਚ ਕੁਛ ਨਾ ਕੁਛ ਹੁੰਦੇ ਆ ਐਸੇ, ਪਰ ਉਹਨਾਂ ਨੂੰ ਸੁਧਾਰਨਾ ਕਿਹਨੇ ਹੈ? ਸਾਡੇ ਲੋਕਾਂ ਨੇ, ਅਸੀਂ ਤੇ ਸਰਕਾਰ ਨੇ। ਪਰ ਨਾ ਸਾਡਾ ਹੀ ਧਿਆਨ ਆ ਉੱਧਰ, ਨਾ ਸਰਕਾਰਾਂ ਦਾ ਹੀ ਧਿਆਨ ਆ ਉੱਧਰ। ਤੇ ਜਿਹੜੇ ਫਿਰ ਉਹ ਅੱਜ ਗੱਲਾਂ ਆਉਂਦੀਆਂ ਨੇ, ਵੀ ਉਹ ਮਹੀਨੇ ਭਰਦੇ ਆ, ਆਪਣਾ ਕੰਮ ਚਲਾ ਰਹੇ ਆ। ਕੋਈ ਮੈਡੀਕਲ ਵਾਲਾ ਨਹੀਂ ਫੜ ਹੋ ਰਿਹਾ, ਕੋਈ ਡਾਕਟਰ ਨੂੰ ਨਹੀਂ ਉਹਦੀ ਇਨਕੁਆਇਰੀ ਕੀਤੀ ਜਾ ਰਹੀ ਕਿ ਤੂੰ ਇੰਨੀ ਦੇਰ ਦੇ ਵਿੱਚ ਐਡਾ ਵੱਡਾ ਹਸਪੀਟਲ ਕਿੱਥੋਂ ਬਣਾ ਲਿਆ, ਤੂੰ ਇੰਨੀ ਦੇਰ ਦੇ ਵਿੱਚ ਇੰਨੀਆਂ ਪ੍ਰਾਪਰਟੀਆਂ ਕਿੱਥੋਂ ਬਣਾ ਲਈਆਂ। ਤੂੰ ਜਦੋਂ ਕਿਸੇ ਨੇ ਪੁੱਛਣਾ ਹੀ ਨਹੀਂ, ਫਿਰ ਇੱਦਾਂ ਹੀ ਲੁੱਟ ਹੋਣੀ ਆ ਬਈ। ਤੇ ਇਹ ਸਾਰਿਆਂ ਨੂੰ ਹੰਭਲਾ ਮਾਰਨਾ ਪੈਣਾ ਹੈ, ਇਕੱਲੀਆਂ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ ਹੈਗੀ। ਇਹ ਸਾਡੇ ਲੋਕਾਂ ਨੂੰ ਉੱਠ ਕੇ ਖੜ੍ਹੇ ਹੋਣਾ ਪੈਣਾ ਇਹਦੇ ਖਿਲਾਫ। ਮੈਂ ਐਪਰੀਸ਼ੀਏਟ ਕਰਦਾ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਇਹਦੇ ਖਿਲਾਫ ਬੋਲਦੇ ਆ, ਪਰ ਉਹਨਾਂ ਦੇ ਮਗਰ ਕੋਈ ਨਹੀਂ ਲੱਗਦਾ, ਕਿਉਂਕਿ ਸੱਚ ਨੂੰ ਜਿਹੜਾ ਹੈ ਨਾ ਬੜਾ ਟਾਈਮ ਲੱਗਦਾ ਜਿੱਤਣ ਨੂੰ, ਤੇ ਉਹ ਟਾਈਮ ਦੇ ਵਿੱਚ ਆਪਾਂ ਅੱਕ ਜਾਂਦੇ ਹਾਂ ਵੀ ਯਾਰ ਬੜਾ ਟਾਈਮ ਹੋ ਗਿਆ ਲੱਗਿਆ ਨੂੰ, ਕੋਈ ਗੱਲ ਬਣੀ ਤਾਂ ਹੈ ਨਹੀਂ। ਕੋਈ ਗੱਲ ਬਣੂਗੀ ਤਾਂ ਜੇ ਖੜ੍ਹੇ ਰਹਾਂਗੇ ਸੱਚ 'ਤੇ, ਹੋਕਾ ਦਿੰਦੇ ਰਹਾਂਗੇ। ਸੋ ਇਹ ਚੀਜ਼ਾਂ ਨੇ, ਇਹ ਜਿੰਨੀ ਦੇਰ ਅਸੀਂ ਆਪ ਨਹੀਂ ਸੁਧਰਦੇ, ਉਨੀ ਦੇਰ ਤੱਕ ਇਹ ਸਿਸਟਮ ਸੁਧਰ ਨਹੀਂ ਸਕਦਾ।
ਦਰਸ਼ਕੋ, ਬਾਈ ਜੀ ਸਮਾਜਿਕ ਮੁੱਦਿਆਂ ਤੇ ਬਹੁਤ ਵਧੀਆ ਬੋਲਦੇ ਨੇ। ਉਹਨਾਂ ਨੂੰ ਸਵਾਲ ਕੀਤਾ ਸੀ ਵਿਦਿਆ ਤੇ ਸਿਹਤ ਦੇ ਮਾਮਲੇ 'ਚ, ਜਿਹਨੂੰ ਕਹਿੰਦੇ ਆ ਐਜੂਕੇਸ਼ਨ ਤੇ ਹੈਲਥ। ਉਹਨਾਂ ਨੇ ਸਵਾਲ ਦੇ ਵਿੱਚੋਂ ਇੱਕ ਸਵਾਲ ਹੋਰ ਹੀ ਪੈਦਾ ਕਰ ਦਿੱਤਾ। ਕਹਿੰਦੇ ਵੀ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚੋਂ ਕੱਢ ਕੇ ਪ੍ਰਾਈਵੇਟ ਸਕੂਲਾਂ 'ਚ ਲੈ ਗਏ, ਜਿਹਦੇ ਕੋਲ ਗੁੰਜਾਇਸ਼ ਆ, ਉਹ ਤਾਂ ਜਦੋਂ ਸਾਡਾ ਮੁਲਕ ਗੁਲਾਮ ਸੀ ਉਦੋਂ ਵੀ ਵਿਦੇਸ਼ਾਂ 'ਚ ਪੜ੍ਹਨ ਜਾਂਦੇ ਸੀ, ਲੇਕਿਨ ਉਹ ਪੜ੍ਹਨ ਲਈ ਇਸ ਲਈ ਜਾਂਦੇ ਸੀ ਕਿ ਉੱਥੋਂ ਪੜ੍ਹ ਕੇ ਅਸੀਂ ਆਪਣੇ ਦੇਸ਼ ਦੇ ਅੰਦਰ ਇੱਕ ਵਿੱਦਿਅਕ ਕ੍ਰਾਂਤੀ ਲੈ ਕੇ ਆਏ। ਜਿੰਨੇ ਵੀ ਵੱਡੇ ਵੱਡੇ ਨਾਮ ਸੀਗੇ, ਸਾਰੀ ਦੁਨੀਆ ਨੂੰ ਪਤਾ ਨੇ, ਉਹ ਬਾਹਰੋਂ ਪੜ੍ਹਨ ਲਈ ਗਏ ਸੀ, ਪੜ੍ਹਾਈ ਕਰਨ ਲਈ ਗਏ ਸੀ, ਨਾ ਕਿ ਕਿਸੇ ਕੰਮ ਦੇ ਲਈ ਗਏ ਸੀ, ਨਾ ਕਿਸੇ ਕਮਾਈ ਦੇ ਲਈ ਗਏ ਸੀ। ਜਿੰਨੇ ਵੀ ਸਾਡੇ ਆਈਡਲ ਨੇ, ਉਹ ਸਾਰੇ, ਸਾਰੇ ਤਾਂ ਨਹੀਂ ਕਹਿ ਸਕਦੇ, ਬਹੁਤ ਸਾਰੇ ਜਿਹੜੇ ਵਿਦੇਸ਼ਾਂ 'ਚੋਂ ਪੜ੍ਹ ਕੇ ਆਏ ਸੀ। ਦੂਸਰਾ, ਜੇ ਅਸੀਂ ਅੱਜ ਕਿਸੇ ਵੀ ਗੱਲ ਨਾ ਕਰੀ, ਕਿਸੇ ਵੀ ਬੰਦੇ ਨਾਲ ਗੱਲ ਕਰੀਏ ਜਿਹਦਾ ਕੋਈ ਸਮਾਜਿਕ ਤੌਰ ਤੇ ਕੋਈ ਰੁਤਬਾ, ਕੋਈ ਅਹੁਦਾ, ਜਾਂ ਕਹਿ ਦਿਓ ਵੀ ਉਹਦੇ ਕੋਲ 4 ਕਿੱਲੇ ਜ਼ਮੀਨ ਹੈਗੀ ਆ ਜਾਂ ਉਹਦੇ ਕੋਲ ਚਾਰ ਪੈਸੇ ਚੰਗੇ ਨੇ, ਉਹਨੂੰ ਅਸੀਂ ਕਹੀਏ ਕਿ ਤੁਸੀਂ ਆਪਣੇ ਬੱਚੇ ਨੂੰ ਸਰਕਾਰੀ ਸਕੂਲ 'ਚ ਪਾ ਦਿਓ, ਤਾਂ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਅਵੇਅਰਨੈਸ ਆ ਗਈ? ਜਦੋਂ ਤਕੜੇ ਲੋਕਾਂ ਦੇ ਬੱਚੇ ਸਰਕਾਰੀ ਸਕੂਲ 'ਚ ਆ ਗਏ, ਉਦੋਂ ਟੀਚਰਾਂ ਨੂੰ ਵੀ ਪਤਾ ਲੱਗ ਜੂਗਾ ਕਿ ਲੈਕਚਰ ਲੈਣਾ, ਟੀਚਰਾਂ ਨੂੰ ਵੀ ਪਤਾ ਲੱਗ ਜੂਗਾ ਕਿ ਸਾਡੀਆਂ ਜ਼ਿੰਮੇਵਾਰੀਆਂ ਕੀ ਆ, ਤੇ ਸਰਕਾਰ ਤੇ ਵੀ ਦਬਾਓ ਸਿਰਫ ਰਸੂਖਦਾਰਾਂ ਦਾ ਹੀ ਆ, ਜਿਹੜੇ ਅੱਜ ਗਰੀਬਾਂ ਦੇ ਬੱਚੇ ਆ ਉਹਨਾਂ ਦੀ ਸੁਣਵਾਈ ਕਿਤੇ ਨਹੀਂ ਹੋ ਰਹੀ।
ਦੇਖੋ, ਮੈਂ ਉਹੀ ਗੱਲ ਤੁਹਾਨੂੰ ਪਹਿਲਾਂ ਕਰਕੇ ਹਟਿਆ ਕਿ ਜਾਂ ਤਾਂ ਸਾਰੇ ਸਕੂਲ ਪ੍ਰਾਈਵੇਟ ਕਰਤੇ ਜਾਣ ਤੇ ਉਹਨਾਂ ਦਾ ਮਾਪਦੰਡ ਬਣਾ ਦਿੱਤਾ ਜਾਵੇ ਕਿ ਆਹ ਆਹ ਜਿਹੜੇ ਤੁਹਾਡੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਤੁਸੀਂ ਜਿਹੜੀ ਐਜੂਕੇਸ਼ਨ ਦੇਣੀ ਹੈ, ਇੱਦੋਂ ਵੱਧ ਫੀਸ ਨਹੀਂ ਲੈ ਸਕਦੇ, ਇੱਦੋਂ ਵੱਧ ਤੁਸੀਂ ਕਾਪੀਆਂ ਕਿਤਾਬਾਂ ਦੇ ਪੈਸੇ ਨਹੀਂ ਲੈ ਸਕਦੇ, ਜਾਂ ਫਿਰ ਸਾਰੇ ਸਕੂਲ ਸਰਕਾਰੀ ਕਰਤੇ ਜਾਣ ਔਰ ਉਹਨਾਂ ਦੇ ਵਿੱਚ ਸਟਾਫ ਅੱਛੇ ਦੇ ਦਿੱਤੇ ਜਾਣ। ਹੁਣ ਕਿਆ ਦੇਖੋ, ਮੈਂ ਮਾਲਵਾ ਸਕੂਲ 'ਚ ਪੜ੍ਹਿਆ, ਸਰਕਾਰੀ ਸਕੂਲ ਆ ਉਹ। ਕਿਆ ਅਸੀਂ ਉੱਥੋਂ ਐਜੂਕੇਸ਼ਨ ਨਹੀਂ ਲਈ?
ਵਧੀਆ ਗੇਮ ਸੀ ਮੇਰੀ, ਹਾਕੀ ਕਰਦਾ ਸੀ ਮੈਂ, ਉੱਥੋਂ ਵਧੀਆ ਐਜੂਕੇਸ਼ਨ ਲਈ ਹੈ। ਇਹ ਕਰਨਾ ਪੈਣਾ ਕਿ ਦੋ ਦੋ ਚੀਜ਼ਾਂ ਨਹੀਂ ਚੱਲਣਗੀਆਂ, ਕਦੇ ਵੀ ਨਹੀਂ ਚੱਲਦੀਆਂ ਇਹ। ਜਾਂ ਪ੍ਰਾਈਵੇਟ ਹੋਣ ਸਾਰੇ, ਉਹਨਾਂ ਦੇ ਮਾਪਦੰਡ ਤੈਅ ਕੀਤੇ ਹੋਣ ਕਿ ਇਸ ਤੋਂ ਬਾਹਰ ਨਹੀਂ ਜਾ ਸਕਦੇ ਤੁਸੀਂ, ਜਾਂ ਸਾਰੇ ਸਰਕਾਰੀ ਹੋਣ ਤਾਂ ਉਹਨਾਂ ਦੇ ਸਟਾਫ, ਉਹਨਾਂ ਦਾ ਕਾਨੂੰਨ ਐਸਾ ਬਣਾਇਆ ਹੋਵੇ ਕਿ ਤੁਹਾਡਾ ਆਪਦਾ ਦਿਲ ਕਰੂਗਾ ਹੀ ਨਹੀਂ ਕਿ ਮੈਂ ਉਹਨੂੰ ਪ੍ਰਾਈਵੇਟ 'ਚ ਪਾਵਾਂ ਜਾਂ ਕਿਤੇ ਬਾਹਰ ਭੇਜਣ ਨੂੰ, ਜਦੋਂ ਮੇਰੇ ਪਿੰਡ ਦੇ ਸਕੂਲ 'ਚ ਸਾਰਾ ਕੁਛ ਮਿਲ ਰਿਹਾ ਮੈਨੂੰ, ਜਦੋਂ ਮੇਰਾ ਪਿੰਡ ਦਾ ਸਕੂਲ ਜਿਹੜਾ ਉਹ ਸਾਰੀਆਂ ਸਹੂਲਤਾਂ ਪੂਰੀਆਂ ਕਰ ਰਿਹਾ, ਤਾਂ ਮੈਂ ਕਿਉਂ ਜਾਊਂਗਾ ਬਾਹਰ? ਮਜਬੂਰੀ ਹੈ ਮਾਂ ਪਿਓ ਦੀ ਵੀ, ਕਿਉਂਕਿ ਉਹਨਾਂ ਨੂੰ ਨਾ ਤਾਂ ਉੱਥੇ ਟੀਚਰ ਪੂਰੇ ਹੁੰਦੇ ਆ ਸਰਕਾਰੀ ਸਕੂਲਾਂ 'ਚ, ਅਤੇ ਨਾ ਉੱਥੇ ਦਾ ਕਾਇਦਾ ਕਾਨੂੰਨ ਇਹੋ ਜਿਹਾ ਵਧੀਆ ਹੈਗਾ। ਪਰ ਇਹ ਹੁਣੇ ਥੋੜ੍ਹੀ ਦੇਰ ਤੋਂ ਹੋਇਆ। ਪਹਿਲਾਂ ਤੁਸੀਂ ਵੀ ਸਰਕਾਰੀ ਸਕੂਲਾਂ 'ਚ ਪੜ੍ਹੇ, ਅਸੀਂ ਵੀ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ। ਬੜਾ ਵਧੀਆ ਸਟਾਫ ਵੀ ਹੁੰਦੇ ਸੀ ਔਰ ਬੜਾ ਵਧੀਆ ਪੜ੍ਹਾਈ ਵੀ ਹੁੰਦੀ ਸੀ। ਔਰ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਬੜੇ ਬੜੇ ਅਫਸਰ ਜਿਹੜੇ ਆ ਸਾਰੇ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਆ। ਲੇਕਿਨ ਅੱਜ ਜਿਹੜੀ ਹੈ ਅਸੀਂ ਉਹਨੂੰ ਸੁਧਾਰਨ ਦੀ ਬਜਾਏ ਕਿ ਅਸੀਂ ਸਰਕਾਰੀ ਸਕੂਲਾਂ ਨੂੰ ਸੁਧਾਰੀਏ, ਉਹਨੂੰ ਸੁਧਾਰਨ ਦੀ ਬਜਾਏ ਅਸੀਂ ਕਹਿੰਦੇ ਛੱਡ ਯਾਰ, ਇਹ ਕਿਹੜਾ ਲੜੂਗਾ, ਪ੍ਰਾਈਵੇਟ ਸਕੂਲ 'ਚ ਪਾ ਦਿਓ। ਅਤੇ ਪ੍ਰਾਈਵੇਟ ਸਕੂਲਾਂ ਵਾਲਿਆਂ ਨੂੰ ਪਤਾ ਵੀ ਇਹਨਾਂ ਦੀ ਮਜਬੂਰੀ ਹੈ ਅਤੇ ਉਹਨਾਂ ਨੇ ਲੁੱਟਣਾ ਹੀ ਲੁੱਟਣਾ। ਇਹ ਤਾਂ ਸਾਨੂੰ ਹੀ ਖੜ੍ਹੇ ਹੋਣਾ ਪਊਗਾ ਨਾ ਕਿ ਸਾਡੇ ਪਿੰਡ ਦਾ ਸਕੂਲ ਵਧੀਆ ਬਣਾ ਕੇ ਦਿਓ, ਸਾਡੇ ਪਿੰਡ ਦੇ ਵਿੱਚ ਪੂਰਾ ਸਟਾਫ ਹੋਣਾ ਚਾਹੀਦਾ ਸਕੂਲ 'ਚ। ਅਸੀਂ ਨਹੀਂ ਸਰਕਾਰੀ ਸਕੂਲ 'ਚ ਭੇਜਣੇ ਬੱਚੇ, ਅਸੀਂ ਨਹੀਂ ਕਿਸੇ ਹੋਰ ਸਕੂਲ 'ਚ ਭੇਜਣੇ ਬੱਚੇ। ਔਰ ਸਾਰੇ ਪ੍ਰਾਈਵੇਟ ਵਾਲੇ ਵੀ ਮਾੜੇ ਨਹੀਂ ਮੈਂ ਕਹਿੰਦਾ, ਕਈ ਸਕੂਲ ਐਸੇ ਹੈਗੇ ਆ, ਸਾਡੇ ਇੱਥੇ ਇਲਾਕੇ 'ਚ ਵੀ ਇੱਕ ਸਕੂਲ ਹੈਗਾ ਐਸਾ ਕਿ ਉਹ ਬਹੁਤ ਥੋੜ੍ਹੇ ਪੈਸੇ 'ਚ ਉਹ ਕਰਦੇ ਆ ਬੱਚੇ ਨੂੰ। ਹਾਂਜੀ, ਉੱਥੇ ਮਿਡਲ ਕਲਾਸ ਦੇ ਗਰੀਬ ਪਰਿਵਾਰ ਵੀ ਪੜ੍ਹਾ ਰਹੇ ਆ ਆਪਣੇ ਬੱਚਿਆਂ ਨੂੰ। ਲੇਕਿਨ ਹਰ ਖੇਤਰ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਇਹੋ ਜਿਹੇ ਇਨਸਾਨ ਹੁੰਦੇ ਆ, ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਉਹ ਵਪਾਰ ਦੇ ਤੌਰ 'ਤੇ ਸੋਚਦੇ ਆ ਉਹ। ਪਰ ਉਹਨੂੰ ਰੋਕਣ ਵਾਸਤੇ ਸਾਨੂੰ ਲੋਕਾਂ ਨੂੰ ਔਰ ਸਰਕਾਰ ਨੂੰ ਮਿਲ ਕੇ ਕੰਮ ਕਰਨ ਦੀ ਜ਼ਰੂਰਤ ਹੈ, ਤਾਂ ਜੋ ਇਸ ਸਾਰੇ ਸਿਸਟਮ ਨੂੰ ਅਸੀਂ ਸੁਧਾਰ ਸਕੀਏ।